ਬਾਬਾ ਤੁਸੀਂ ਬਾਬੇ ਜੀ ਆ ਵੀਡੀਓ ਸਾਰੀ
ਹਾਂਜੀ ਪ੍ਰਧਾਨ ਜੀ, ਦੱਸਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਰਿੰਦਰ ਸਿੰਘ ਜੀ ਪਹਿਲਵਾਨ ਜਿਹੜੇ ਅੱਜ ਸਾਡੇ ਵਿੱਚ ਨਹੀਂ ਰਹੇ, ਇਹ ਲਗਾਤਾਰ ਜਿੱਥੇ ਆਪਣੇ ਖੇਤਾਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਜਿਨ੍ਹਾਂ ਨੇ ਸੋਹਣੀ ਕਿਰਤ ਕੀਤੀ ਹੈ, ਜਿਨ੍ਹਾਂ ਨੇ ਬੇਦਾਗ ਜਿਹੜਾ ਜੀਵਨ ਹੰਢਾਇਆ, ਉਹਦੇ ਨਾਲ ਹੀ ਵੱਖ-ਵੱਖ ਲਹਿਰਾਂ 'ਚ ਕੰਮ ਕਰਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਝੰਡੇ ਦੇ ਥੱਲੇ ਅੱਜ ਇਸ ਫਾਨੀ ਸੰਸਾਰ ਤੋਂ ਚਲਾਣਾ ਕਰ ਗਿਆ। ਅਸਲ ਦੇ ਵਿੱਚ ਬੰਦੇ ਦਾ ਜਾਣਾ ਇਦਾਂ ਹੀ ਹੁੰਦਾ, ਕਿਉਂਕਿ ਜਿਹੜਾ ਮਨੁੱਖ ਧਰਤੀ ਤੇ ਆਉਂਦਾ ਉਹ ਕੋਈ ਨਾ ਕੋਈ ਪੈੜਾਂ ਪਾ ਕੇ ਜਾਵੇ ਤੇ ਤਾਂ ਹੀ ਆ। ਇਹਨਾਂ ਨੇ ਆਪਣੀ ਭਰ ਜਵਾਨੀ ਦੇ ਵਿੱਚ ਜਿੱਥੇ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਆਪਣੇ ਪਰਿਵਾਰਾਂ ਭਰਾਵਾਂ ਤੇ ਸਿਰ ਦਾ ਸਾਇਆ ਰਿਹਾ ਵਾ ਆਪਣੇ ਪਿਤਾ ਜੀ ਦੇ ਨਾਲ, ਤੇ ਬਾਹਰ ਜਾ ਕੇ ਗੁਜਰਾਤ ਦੇ ਵਿੱਚ ਵੀ ਕੰਮ ਕੀਤਾ। ਇੱਥੇ ਦੱਸਦੇ ਹੁੰਦੇ ਸੀ ਵੀ ਸਾਡੇ ਦੱਬ ਕਾਹੀ ਹੁੰਦੀ ਸੀ ਤੇ ਹਲਾਂ ਦੇ ਨਾਲ ਇਹ ਜ਼ਮੀਨਾਂ ਜਿਹੜੀਆਂ ਇਹ ਬਣਾਈਆਂ ਤੇ ਵਾਹੀਆਂ ਕੀਤੀਆਂ। ਉਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਮੈਨੂੰ ਯਾਦ ਕੀਤਾ ਤੇ ਮੈਂ ਇਹਨਾਂ ਨੂੰ ਮਿਲਣ ਵੀ ਆਇਆ ਘਰ ਦੇ ਵਿੱਚ। ਬੜੀਆਂ ਦਰਦ ਦੀਆਂ ਤੇ ਪੁਰਾਣੀਆਂ ਕਹਾਣੀਆਂ ਗੱਲਾਂ ਇਹਨਾਂ ਨੇ ਦੱਸੀਆਂ ਤੇ ਬਹੁਤ ਵਧੀਆ ਜੀਵਨ ਜੀ ਕੇ ਗਏ ਆ। ਸਾਨੂੰ ਮਾਣ ਆ ਇਹੋ ਜਿਹੇ ਯੋਧੇ ਸਾਡੀ ਜਥੇਬੰਦੀ ਦੇ ਝੰਡੇ ਦੇ ਥੱਲੇ ਰੁਖਸਤ ਹੋਏ ਆ ਸੰਸਾਰ ਤੋਂ। ਅਸੀਂ ਅੱਜ ਵਾਅਦਾ ਕਰਦੇ ਆ ਉਹਨਾਂ ਦੀ ਚਿਖਾ ਤੇ ਖਲੋ ਕੇ, ਪਹਿਲਵਾਨ ਜੀ ਤੁਸੀਂ ਚਲੇ ਗਏ ਜੀ, ਅਸੀਂ ਆ ਜਾਣਾ, ਪਰ ਜਿਸ ਤਰ੍ਹਾਂ ਦੀ ਜ਼ਿੰਦਗੀ ਤੁਸੀਂ ਹੰਢਾ ਕੇ ਗਏ ਜੀ, ਜਿਸ ਤਰ੍ਹਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ ਦੇ ਵਿੱਚ ਤੁਸੀਂ ਇਹ ਪੈੜਾਂ ਪਾ ਕੇ ਗਏ ਜੀ, ਉਹਨਾਂ ਪੈੜਾਂ ਤੇ ਚੱਲਦੇ ਆਵਾਂਗੇ। ਇਹੋ ਹੀ ਤੁਹਾਨੂੰ ਸੱਚੀ ਸ਼ਰਧਾਂਜਲੀ ਹੋਊਗੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਪ੍ਰਧਾਨ ਜੀ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਰਿੰਦਰ ਸਿੰਘ ਜੀ ਜੋ ਪਿੰਡ ਦੇ ਭਾਈਚਾਰੇ ਤੋਂ ਤਾਇਆ ਜੀ ਲੱਗਦੇ ਸਨ, ਮੇਰੇ ਮੋਟਰਸਾਈਕਲ ਦੇ ਮਗਰ ਬਹਿ ਕੇ ਜਿੰਨਾ ਇਹਨਾਂ ਨੇ ਪੈਂਡਾ ਤੈਅ ਕੀਤਾ ਸ਼ਾਇਦ ਕਿਸੇ ਨੇ ਨਾ ਕੀਤਾ ਹੋਵੇ। ਅੱਜ ਵੀ ਬੇਸ਼ੱਕ ਮੰਜੇ ਤੇ ਬੈਠੇ ਸਨ, ਪਰ ਸੰਘਰਸ਼ ਦੇ ਨਾਲ ਜੁੜੇ ਹੋਏ ਸਨ। 10-12 ਦਿਨ ਪਹਿਲਾਂ ਮੈਂ ਸ਼ੰਭੂ ਸੀ, ਮੈਨੂੰ ਫੋਨ ਕਰਕੇ ਕਹਿਣ ਲੱਗੇ ਕਿ ਝੋਨਾ ਰੁਲ ਰਿਹਾ ਵਾ, ਕਿਤੇ ਬਹਾਨਾ ਬਣਾ ਕੇ ਆਪਣੇ ਆਗੂ ਘਰੇ ਨਾ ਬਹਿ ਜਾਣ ਵੀ ਪੈਸਾ ਕੋਈ ਨਹੀਂ ਮਿਲ ਰਿਹਾ, ਫੰਡ ਇਕੱਠਾ ਕਰ ਲਿਓ, ਖਰਚੇ ਬੜੇ ਹੋਣ ਡਏ ਆ। ਮਤਲਬ ਇੰਨਾ ਜ਼ਿਆਦਾ ਦਰਦ ਰੱਖਦੇ ਸੀਗੇ ਜਥੇਬੰਦੀ ਦਾ।
ਔਰ ਸਾਡੇ ਦੋ ਟਰਾਲੇ ਉੱਥੇ ਸ਼ੰਭੂ ਖੜੇ ਸੀਗੇ, ਉਹਨਾਂ ਨੂੰ ਵਾਪਸ ਲਿਆਉਣਾ ਸੀ। ਇਹਨਾਂ ਨੂੰ ਪਤਾ ਲੱਗਾ ਵੀ ਟਰਾਲੇ ਵਾਪਸ ਲੈ ਕੇ ਆਉਣੇ ਆ।
ਵਾਹਿਗੁਰੂ
ਨਰਵੈਲ ਸਿੰਘ ਨੂੰ ਕਹਿ ਕੇ ਦੋਵੇਂ ਟਰਾਲੀਆਂ ਆਪਦੀਆਂ ਜਿਹੜੀਆਂ ਇੱਥੋਂ ਤਿਆਰ ਕਰਕੇ ਸ਼ੰਭੂ ਉਹ ਟਰਾਲੇ ਲਿਆਉਣ ਵਾਸਤੇ ਘੱਲਤੀਆਂ ਵਾ। ਕਹਿੰਦੇ ਵੀ ਚੇਤ 'ਚ ਲੋੜ ਪੈਣੀ ਆ ਤੂੜੀ ਵਾਲੀ ਟਰਾਲਿਆਂ ਦੀ, ਹੁਣ ਟਰਾਲੇ ਲੈ ਆਓ ਤੇ ਟਰਾਲੀਆਂ ਉੱਥੇ ਲਿਆਓ। ਮਤਲਬ ਇੰਨਾ ਵੱਡਾ ਦਰਦ ਰੱਖਣ ਵਾਲੇ ਇਸ ਸੰਸਾਰ ਤੋਂ ਰੁਖਸਤ ਹੋਏ ਆ। ਅਸੀਂ ਅਰਦਾਸ ਕਰਦੇ ਹਾਂ ਵੀ ਹੇ ਅਕਾਲ ਪੁਰਖ ਵਾਹਿਗੁਰੂ, ਜਿਹੜੇ ਲੋਕਾਂ ਲਈ ਲੜਨ ਵਾਲੀਆਂ ਰੂਹਾਂ ਵਾ, ਲੋਕਾਂ ਲਈ ਸਰਬੱਤ ਦੇ ਭਲੇ ਲਈ ਖੜਨ ਵਾਲੇ ਆ, ਉਹਨਾਂ ਨੂੰ ਦੁਬਾਰਾ ਫੇਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਭੇਜ, ਤਾਂ ਜੋ ਇਹ ਸੰਸਾਰ ਜਿਹੜਾ ਇਹ ਭੰਗੀਆਂ ਪੋਸਤੀਆਂ ਅਮਲੀਆਂ ਦਾ ਨਾ ਬਣੇ। ਇੱਥੇ ਸੱਚੀ ਮੁੱਚੀ ਕਿਰਤੀਆਂ ਕਾਮਿਆਂ ਦੀ ਬਾਂਹ ਫੜਨੇ ਲੋਕ ਜਿਹੜੇ ਆ ਉਹ ਪੈਦਾ ਹੋਣ ਤੇ ਸਦਾ ਆਉਂਦੇ ਰਹਿਣ। ਸੋ ਅੱਜ ਉਹਨਾਂ ਨੂੰ ਇੱਥੋਂ ਰੁਖਸਤ ਕਰਦੇ ਹਾਂ, ਜਿੱਥੇ ਤੇਹੀਆਂ ਸਨੇਹੀਆਂ ਦਾ, ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਮਨ ਭਰਿਆ ਵਾ, ਉੱਥੇ ਜਥੇਬੰਦੀ ਦੇ ਆਗੂ ਵੀ ਭਰੇ ਮਨ ਨਾਲ ਰੁਖਸਤ ਕਰ ਰਹੇ ਆ ਵੀ ਤੁਸੀਂ ਚਲੇ ਗਏ ਜੇ, ਅਸੀਂ ਆ ਜਾਣਾ ਵਾ, ਤੁਸੀਂ ਸਾਨੂੰ ਆਸ਼ੀਰਵਾਦ ਦਿਓ ਜੇ, ਅਸੀਂ ਸਰਬੱਤ ਦੇ ਭਲੇ ਲਈ ਲੜਦੇ ਲੜਦੇ ਇਸ ਸੰਸਾਰ ਤੋਂ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਤੁਹਾਡੇ ਵੱਡੇ ਭਰਾ ਸਨ, ਤੁਸੀਂ ਦੱਸਿਓ ਆਪਣੇ ਕੋਈ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੇ ਨਾਲੋਂ ਲਗਭਗ ਇਹ 20-25 ਸਾਲ ਵੱਡੇ ਸੀ ਜੀ, ਮੈਂ ਬਹੁਤ ਛੋਟਾ ਹੁੰਦਾ ਹਾਂ। ਇਹ 1970 ਦੇ ਵਿੱਚ ਇੱਥੇ ਬੈਗ ਦੇ ਵਿੱਚ ਆਏ ਸੀ। ਉਦੋਂ ਸਾਰਾ ਝੱਲ ਹੁੰਦਾ, ਬਿਲਕੁਲ ਝੱਲ, ਕੋਈ ਵੀ ਰਸਤਾ ਨਹੀਂ ਦੀਦਾ, ਕੱਖ ਨਹੀਂ ਦੀਦਾ, ਪਤਾ ਨਹੀਂ ਲੱਗਦਾ। ਇੱਕ ਆ ਕੇ ਛੰਨਾ ਪਾ ਕੇ ਸ਼ਰਾਬ ਕੱਢ ਕੇ ਵੇਚ ਕੇ ਤੇ ਕਾਮਯਾਬ ਹੋਏ। ਉਦੋਂ ਪੈਲੀਆਂ ਵਾਂਦ ਨਹੀਂ ਹੁੰਦੀਆਂ। ਅੱਜ ਬੜੀ ਮਹਾਰਾਜ ਦੀ ਕਿਰਪਾ ਸੀ, ਜਿੰਨੀ ਜ਼ਮੀਨ ਸੀ ਇਹਨਾਂ ਨੇ ਉਦੋਂ ਦੁੱਗਣੀ ਬਣਾਈ ਆ। ਚਲੋ ਨਹੀਂ ਇਹ ਸਾਡੇ ਪਾਸੇ।
ਠੀਕ ਹੈ।
ਮਹਾਰਾਜ ਨੂੰ ਆਪਣੇ ਚਰਨਾਂ ਵਿੱਚ ਥਾਂ ਬਖਸ਼ੇ।
ਠੀਕ।
ਭਾਵੁਕ ਹੋ ਗਏ, ਕੋਈ ਨਹੀਂ।
ਹਾਂਜੀ ਪ੍ਰਧਾਨ ਜੀ, ਤੁਸੀਂ ਦੋ ਸ਼ਬਦ ਕਿਹਾ ਜੀ ਆਪਣੇ।
ਮੈਂ ਇਹੋ ਸੱਚੀ ਸੁੱਚੀ ਸ਼ਰਧਾਂਜਲੀ ਆ ਵੀ ਇਹਨਾਂ ਪ੍ਰਧਾਨ ਹੋਣਾ ਦਾ ਸੁਣਿਆ ਵੀ ਬਹੁਤ ਲੰਮਾ ਸੰਘਰਸ਼ ਇਹਨਾਂ ਦਾ। ਸਾਨੂੰ ਵੀ ਮਹਾਰਾਜ ਬਲ ਬਖਸ਼ੇ ਤੇ ਸੰਘਰਸ਼ ਚੱਲਣ ਦਾ, ਅਸੀਂ ਵੀ ਤਗੜੇ ਹੋ ਕੇ ਸੰਘਰਸ਼ ਕਰੀਏ। ਤੇ ਮਨ ਦੁਖੀ ਹੁੰਦਾ ਵੇਖ ਕੇ ਭਰਾ ਨੂੰ।
ਵਾਹਿਗੁਰੂ।
ਇੰਨੇ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਉਰੇ ਆ, ਇੱਧਰ ਲੱਗੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ Vishal Sood, Hukam Chand Sood and Sons Furnishing Mall Khanna ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਇਸ ਖਾਸ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅਤੇ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਇਸ ਖਾਸ ਮੌਕੇ ਤੇ ਜਿਹੜਾ ਸਾਡਾ ਪੰਜਾਬ ਹੋਰ ਵੱਧ ਤਰੱਕੀਆਂ ਤੇ ਜਾਵੇ, ਬੁਲੰਦੀਆਂ ਤੇ ਜਾਵੇ, ਸਾਡਾ ਪਿਆਰ ਇਸੇ ਤਰ੍ਹਾਂ ਆਪਸ ਵਿੱਚ ਬਣਿਆ ਰਹੇ ਤੇ ਪੰਜਾਬ ਅਤੇ ਪੰਜਾਬੀਆਂ ਦਾ ਡੰਕਾ ਇਸੇ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕਾਇਮ ਰਹੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ ਢੀਂਡਸਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਮੈਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸਾਰੀ ਲੱਖੋਵਾਲ ਯੂਨੀਅਨ ਵੱਲੋਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਰਾ ਸੰਸਾਰ ਚੜ੍ਹਦੀ ਕਲਾ ਦੇ ਵਿੱਚ ਰਹੇ, ਗੁਰੂ ਨਾਨਕ ਦੇਵ ਜੀ ਦਾ ਸਾਰਿਆਂ ਦੇ ਉੱਤੇ ਹੱਥ ਰਹੇ, ਜਿਵੇਂ ਪਹਿਲਾਂ ਚੱਲਦਾ ਉੱਕਣੇ ਰਹੇ, ਸਾਰਿਆਂ ਨੂੰ ਵਧੀਆ ਕੰਮਕਾਰ ਔਰ ਬਿਜ਼ਨਸ ਦੇ ਵਿੱਚ ਵਾਧਾ ਹੋਵੇ, ਸਾਰੇ ਇਹਦੇ ਨਾਲ ਜੁੜ ਕੇ ਰਹਿਣ। ਗੁਰੂ ਨਾਨਕ ਲੇਵਾ ਨੂੰ ਸਭ ਨੂੰ ਮੈਂ ਦੁਬਾਰਾ ਫੇਰ ਵਧਾਈ ਦਿੰਦਾ ਵੀ ਵੱਧ ਤੋਂ ਵੱਧ ਇਸ ਨਾਲ ਆਪਣੀ ਸਿੱਖੀ ਨਾਲ ਜੁੜੋ। ਇੰਨਾ ਕਹਿੰਦਾ ਹੈ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਮੇਰੇ ਵੀਰ ਜੀ Parminder Singh, Aqua Green Energies Mushkabad Samrala ਵੱਲੋਂ, ਸ਼ੇਰ ਸਿੰਘ ਪਰਮਿੰਦਰ ਸਿੰਘ ਆੜ੍ਹਤ ਦੀ ਦੁਕਾਨ ਦਾਣਾ ਮੰਡੀ ਸਮਰਾਲਾ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਅਤੇ ਕਾਮਨਾ ਕਰਦੇ ਹਾਂ ਕਿ ਸਾਰੇ ਇਲਾਕਾ ਵਾਸੀਆਂ ਦੀ ਚੜ੍ਹਦੀ ਕਲਾ ਰਹੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।